ਅੱਜ ਬੰਦਾ ਯਾਰ ਤੁਸੀਂ ਪੈਸੇ ਨਾਲ ਜਿੱਧਰ ਨੂੰ ਮਰਜ਼ੀ ਮੋੜ ਲਓ ਲੋਕਾਂ ਨੂੰ। 3.5 ਲੱਖ ਬੰਦਾ ਕਹਿੰਦਾ ਜੀ ਧਰਮ ਤਬਦੀਲ ਕਰ ਗਿਆ। ਹੈ ਤਾਂ ਗੁੰਮਰਾਹ ਕਰੇ ਹੋਏ ਸਾਡੇ ਲੋਕ ਨੇ। ਗੁੰਮਰਾਹ ਕਰਕੇ, ਕੋਈ ਲਾਲਚ ਦੇ ਕੇ, ਕੋਈ ਕਿਸੇ ਕਹਿ ਦਿੰਦਾ ਜੀ ਹੁਣ ਗਰੀਬ ਤੇ ਇੱਕ ਗਰੀਬੀ ਤੇ ਇੱਕ ਅਨਪੜ੍ਹਤਾ, ਇੱਕ ਸਮਝ ਹੈ ਨਹੀਂ ਲੋਕਾਂ ਨੂੰ। ਅਗਲਾ ਕਹਿੰਦਾ ਯਾਰ ਵੀ ਮੈਂ, ਹੁਣ ਉਹ ਕੀ ਕਰਦੇ ਆ, ਮੈਨੂੰ ਕੱਲ੍ਹ ਹੀ ਕੋਈ ਪਰਸੋਂ ਮੁੰਡਾ ਦੱਸ ਰਿਹਾ ਸੀ, ਉਹ ਕਹਿੰਦਾ ਮੰਨ ਲਓ ਉਹ ਕੀ ਕਰਦੇ ਆ, ਉਹ ਕੋਈ ਕਿਸੇ ਕੁੜੀ ਕੋਲ ਬੱਚਾ ਹੋਣ ਵਾਲਾ, ਉਹ ਡਿਲੀਵਰੀ ਕਰਾਉਂਦੇ ਆ, ਉਹਦਾ ਖਰਚਾ ਕਰਦੇ ਆ, ਉਹਦੀ ਮਤਲਬ ਕਿ ਉਹਨੂੰ ਰਾਸ਼ਨ ਪਾਣੀ, ਉਹਦੀ ਸੇਵਾ ਕਰਦੇ ਆ, ਉਹਨੂੰ ਖਾਦ ਖੁਰਾਕ ਦਿੰਦੇ ਆ। ਉਹਨੂੰ ਲੱਗਦਾ ਯਾਰ ਮੇਰੇ ਕੋਲ ਇਹ ਠੀਕ ਆ ਮੇਰੇ ਲਈ ਤਾਂ ਯਾਰ। ਤੇ ਸਾਡੇ ਵਾਲੇ ਕੀ ਕਰਦੇ ਆ? ਸਾਡੇ ਵਾਲਿਆਂ ਨੇ ਚਾਰ ਚਾਰ ਗੁਰਦੁਆਰੇ ਬਣਾ ਲਏ, ਪੰਜ ਪੰਜ ਸਿਵੇ ਬਣਾ ਲਏ ਵੀ ਇੱਥੇ ਮਜ਼ਹਬੀ ਬੰਦਾ ਫੂਕਣਗੇ, ਇੱਥੇ ਸਿੱਖ, ਜੱਟ ਫੂਕਣਗੇ, ਇੱਥੇ ਰਮਦਾਸੀਏ ਫੂਕਣਗੇ, ਇੱਥੇ ਮਹਿਰੇ ਫੂਕਣਗੇ। ਚਾਰ ਚਾਰ ਪੰਜ ਪੰਜ ਅਸੀਂ ਗੁਰਦੁਆਰੇ ਬਣਾ ਲਏ ਵੀ ਇੱਥੇ ਫਲਾਣਾ ਨਹੀਂ ਵੜਨ ਦੇਣਾ, ਫਲਾਣਾ ਨਹੀਂ ਵੜਨ ਦੇਣਾ। ਇਹ ਗੱਲਾਂ ਸਾਡੇ ਲਈ ਫਿਰ ਅਗਲਾ ਤਾਂ ਉਹੀ ਗੱਲ ਆ, ਜਿੱਧਰੋਂ ਮਾਨ ਸਨਮਾਨ ਮਿਲਣਾ ਉੱਧਰ ਨੂੰ ਜਾਣਾ ਲੋਕਾਂ ਨੇ। ਇਹ ਜ਼ਿੰਮੇਵਾਰੀ ਕਿਹਦੀ ਹੈ? ਇਹ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ, ਇਹ ਜ਼ਿੰਮੇਵਾਰੀ ਅਕਾਲ ਤਖਤ ਸਾਹਿਬ ਦੀ, ਸਾਡੇ ਤਖਤ ਦੇ ਜਥੇਦਾਰਾਂ ਦੀ। ਉਹ ਜਥੇਦਾਰ ਸਾਡੇ ਤਖਤ ਦੇ ਤੇ ਸ਼੍ਰੋਮਣੀ ਕਮੇਟੀ ਬਾਦਲਾਂ ਨੂੰ ਬਚਾਉਣ ਤੇ ਲੱਗੀ ਹੋਈ ਹੈ। ਬਚਾਉਣ ਦੀ ਲੋੜ ਆ ਅੱਜ ਗਰੀਬ ਸਿੱਖਾਂ ਨੂੰ, ਉਹਨਾਂ ਦੀ ਬਾਂਹ ਫੜਨ ਦੀ ਲੋੜ ਆ। ਜਿਹੜੇ ਸਾਡੇ ਔਰ ਜਿਹੜੇ ਪਰਪੱਕ ਨੇ, ਜਿਹੜੇ ਸਾਡੇ ਗੁਰੂਆਂ ਨਾਲ ਖੜ੍ਹ ਕੇ ਜੰਗਾਂ ਲੜੇ, ਹਨਾ, ਪਰ ਉਹਨਾਂ ਨੇ ਸਿੱਖੀ ਸਿਦਕ ਨਹੀਂ ਆਪਣਾ ਹਾਰਿਆ, ਉਹਨਾਂ ਨੇ ਬਹੁਤ ਕੁਝ ਕੁਰਬਾਨੀਆਂ ਕੀਤੀਆਂ ਨੇ। ਸੋ ਪਰ ਇਹ ਗੱਲਾਂ ਨਾ ਇਸ ਕਰਕੇ ਅੱਜ ਤਾਲਮੇਲ ਕਮੇਟੀਆਂ ਬਣੀਆਂ ਨੇ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਹਨਾਂ ਦੇ ਗੁਰਮਤੇ ਕਰਕੇ, ਵਿਚਾਰਾਂ ਕਰਕੇ ਵੀ ਸਾਡੇ ਤੇ ਹਮਲੇ ਕਿਸ ਤਰ੍ਹਾਂ ਹੋ ਰਹੇ ਨੇ, ਕਿੰਨੇ ਖਤਰਨਾਕ ਹਮਲੇ ਨੇ, ਕਿਸ ਪ੍ਰਕਾਰ ਦੇ ਹਮਲੇ ਨੇ, ਉਹਨਾਂ ਹਮਲਿਆਂ ਤੋਂ ਬਚਣਾ ਕਿਵੇਂ ਆ ਤੇ ਆਪਣੀ ਕੌਮ ਨੂੰ ਅੱਗੇ ਕਿਵੇਂ ਲੈ ਕੇ ਜਾਣਾ।